ਓਏ ਹੈਲੋ, ਹਾਂਜੀ ਦੱਸਿਓ।
ਹਾਂਜੀ, ਅ, ਬ੍ਰਹਮਪੁਰ ਕੋਲ ਐਕਸੀਡੈਂਟ ਹੋਇਆ ਜੀ। ਅ, ਮੈਂ ਤਾਂ ਅੱਠ ਵਜੇ, ਮੇਰੀ ਡਿਊਟੀ ਅੱਠ ਵਜੇ ਸ਼ੁਰੂ ਹੋਈ ਹੈ। ਮੈਂ ਜਿਹੜੇ ਚਾਰ ਪੇਸ਼ੈਂਟ, ਹਾਂਜੀ, ਚਾਰ ਪੇਸ਼ੈਂਟ ਦੇਖੇ ਆ। ਅ, ਇੱਕ ਦਾ ਨਾਮ ਹੈਗਾ ਮੋਹਿਤ, ਰਵੀ, ਅ, ਕਰਮਵੀਰ, ਲੱਕੀ। ਜਿਹੜੇ ਪਹਿਲੇ ਤਿੰਨ ਹੈ ਉਹ ਜਿਹੜੇ ਹਰਿਆਣਾ ਨੂੰ ਬਿਲੋਂਗ ਕਰਦੇ ਆ, ਇੱਕ ਮੁੰਡਾ ਵਿੱਚੋਂ ਯੂਪੀ ਦਾ। ਤੇ ਇਸ ਤੋਂ ਪਹਿਲੇ ਜਿਹੜੇ ਦੋ ਪੇਸ਼ੈਂਟ ਆਏ ਸੀ, ਉਹਨਾਂ ਵਿੱਚੋਂ ਇੱਕ ਬਰੋਡ ਡੈਡ ਹੀ ਸੀ, ਉਹਦਾ ਨਾਮ ਰਿਤਿਕ ਹੈ ਤੇ ਜਿਹੜਾ ਦੂਸਰਾ ਪੇਸ਼ੈਂਟ ਹੈ ਉਹਦਾ ਨਾਮ ਯਸ਼ ਹੈ।
ਠੀਕ ਹੈ ਜੀ। ਟੋਟਲ ਕਿੰਨੇ ਹੈ ਜੀ?
ਟੋਟਲ ਛੇ ਪੇਸ਼ੈਂਟ।
ਛੇ ਪੇਸ਼ੈਂਟ ਹੈ ਜੀ।
ਪੇਸ਼ੈਂਟ ਡੈਥ ਹੈ ਸਰ, ਉਹ ਕਿੱਥੇ ਦਾ ਹੈ? ਜੇ ਕਿਸੇ ਦੀ ਡੈਥ ਹੋ ਗਈ, ਉਹ ਕਿੱਥੇ ਦਾ ਹੈ?
ਉਹ ਅ, ਕੁਰੂਕਸ਼ੇਤਰ ਦਾ ਹੈ।
ਇਹ ਸਾਰੇ ਹਰਿਆਣੇ ਦੇ ਹੈ ਜੀ?
ਹਾਂਜੀ, ਸਾਰੇ ਹਰਿਆਣੇ ਦੇ, ਇੱਕ ਯੂਪੀ ਦੇ।
ਇੱਕ ਯੂਪੀ ਦਾ।